ਮਨਰੇਗਾ ਦੀਆਂ ਮੇਰੀਆਂ ਮਾਵਾਂ ਜਿਨ੍ਹਾਂ ਤੋਂ ਤੁਰਿਆ ਨਹੀਂ ਜਾਂਦਾ, ਜਿਹੜੀਆਂ ਇਲਾਜ ਨਹੀਂ ਕਰਾ ਸਕਦੀਆਂ, ਜਿਨ੍ਹਾਂ ਕੋਲੇ ਟੀਕਾ ਲਵਾਉਣ ਨੂੰ ਪੈਸੇ ਨਹੀਂ ਹੈ, ਜਿਨ੍ਹਾਂ ਕੋਲੇ ਕਈਆਂ ਦੇ ਘਰੇ ਛੱਤ ਨਹੀਂ ਹੈ, ਤਰਪਾਲਾਂ 'ਚ ਬੈਠੀਆਂ, ਇਹ ਮਨਰੇਗਾ ਜਦੋਂ ਉਹ ਕੰਮ ਮੰਗਣਗੀਆਂ ਤਾਂ ਪੰਚਾਇਤਾਂ ਉਹਨਾਂ ਨੂੰ ਕੰਮ ਦੇਣਗੀਆਂ ਤੇ ਕੰਮ ਦੇ ਕੇ ਤੇ ਫਿਰ ਉਹਨਾਂ ਨੂੰ ਪੈਸਾ ਦਿਆ ਕਰਨਗੀਆਂ ਤੇ ਗਰੀਬ ਦਾ ਚੁੱਲ੍ਹਾ ਚੱਲਦਾ ਰਹੇਗਾ। ਇਹ ਕਾਂਗਰਸ ਪਾਰਟੀ ਦੇ ਡਾਕਟਰ ਮਨਮੋਹਨ ਸਿੰਘ ਦੀ ਸੋਚ ਸੀ ਤੇ ਇਸ ਕਰਕੇ ਇਹਦਾ ਨਾਮ ਮਹਾਤਮਾ ਗਾਂਧੀ ਮਨਰੇਗਾ ਯੋਜਨਾ ਰੱਖਿਆ ਗਿਆ, ਕਿਉਂਕਿ ਮਹਾਤਮਾ ਗਾਂਧੀ ਦੀ ਵੀ ਇਸ ਬਾਰੇ ਜਿਹੜੀ ਸੋਚ ਸੀਗੀ। ਮੇਰੇ ਸਤਿਕਾਰਯੋਗ ਭਰਾਓ, ਅੱਜ ਨਾਮ ਬਦਲਿਆ ਜਾ ਰਿਹਾ ਹੈ। ਨਾਮ ਦੇ ਬਦਲ ਦੇ ਨਾਲ ਸਾਰਾ ਮਨਰੇਗਾ ਦਾ ਕਿੱਤਾ ਬਦਲ ਦਿੱਤਾ। ਪਹਿਲਾਂ ਤੁਸੀਂ ਕੰਮ ਮੰਗਦੀਆਂ ਸੀ ਤੇ ਕੰਮ ਦੇਣਾ ਪੈਣਾ ਸੀ 15 ਦਿਨਾਂ ਦੇ ਅੰਦਰ ਅੰਦਰ। ਹੁਣ ਇਹ ਨਹੀਂ ਹੈ, ਹੁਣ ਮੋਦੀ ਦੀ ਸਰਕਾਰ ਦੱਸੂਗੀ ਕਿ ਮੇਰੇ ਕੋਲੇ ਇੰਨੇ ਪੈਸੇ ਐ ਤੇ ਇੰਨਾ ਦਿਨਾਂ 'ਚ ਤੁਸੀਂ ਕੰਮ ਮੰਗ, ਇੰਨਾ ਕੰਮ ਮੈਂ ਦੇਊਂਗਾ ਤੇ 12 ਮਹੀਨਿਆਂ 'ਚੋਂ 2 ਮਹੀਨੇ ਤਾਂ ਮੈਂ ਕੰਮ ਦੇਊਂਗਾ ਹੀ ਨਹੀਂ, 10 ਮਹੀਨੇ ਕੰਮ ਦੇਊਂਗਾ। ਇਹ ਹਾਲਾਤ ਬਣਾ ਦਿੱਤੇ ਐ। ਪਹਿਲਾਂ ਸਾਰੇ ਦਾ ਸਾਰਾ ਪੈਸਾ ਕੇਂਦਰ ਦੀ ਸਰਕਾਰ ਦਿੰਦੀ ਸੀ। ਉਹ ਇਸ ਕਰਕੇ ਦਿੰਦੀ ਸੀ ਕਿਉਂਕਿ ਪੰਜਾਬ ਦੀਆਂ ਜਿਹੜੀਆਂ ਸਟੇਟਾਂ ਦੀਆਂ ਸਰਕਾਰਾਂ, ਸੂਬਿਆਂ ਦੀਆਂ, ਇਹਨਾਂ ਕੋਲੇ ਪੈਸਾ ਨਹੀਂ ਹੁੰਦਾ, ਇਹ ਕਰਜ਼ੇ 'ਚ ਰਹਿੰਦੀਆਂ ਔਰ ਪੰਜਾਬ ਦਾ ਤਾਂ ਬਹੁਤ ਮਾੜਾ ਹਾਲ ਹੈ। ਇਹ ਸਕੀਮ ਸੀ ਵੀ ਸਾਰਾ ਪੈਸਾ ਦਿੱਲੀਓਂ ਆਇਆ ਕਰੂਗਾ। ਹੁਣ ਮੋਦੀ ਨੇ ਕਹਿਤਾ ਵੀ 60-40 ਦੀ ਪੈਸੇ ਹੋਣਗੇ, 60 ਪੈਸੇ ਸੈਂਟਰ ਦੇਊਗਾ ਤੇ 40 ਪੈਸੇ ਪੰਜਾਬ ਦੇਊਗਾ, ਜਿਹਦੇ ਨਾਲ ਮਨਰੇਗਾ ਮੁਕੰਮਲ ਤੌਰ ਤੇ ਪੰਜਾਬ ਦੇ ਅੰਦਰ ਬੰਦ ਹੋ ਜਾਏਗੀ। ਇਹ ਹਾਲਾਤ ਬਣਾ ਦਿੱਤੇ ਗਏ ਹੈ। ਆ ਮੇਰੇ ਕੋਲੇ ਡਾਟਾ ਹੈ। ਮੈਂ ਅਗਰ ਆਪਣੇ ਲੁਧਿਆਣੇ ਦੀ ਗੱਲ ਕਰਾਂ ਬੀਬੀਓ, ਬੀਜੇਪੀ ਵਾਲੇ ਕਹਿੰਦੇ ਆ, ਕਹਿੰਦੇ ਅਸੀਂ ਇਹਨੂੰ ਵਧਾ ਕੇ 125 ਦਿਨ ਕਰਤਾ। ਹੁਣ ਮੇਰੀ ਗੱਲ ਸੁਣੋ, 1,21,000 ਆਪਣੇ ਜਿਹੜੀਆਂ ਬੰਦੇ ਤੇ ਬੁੜੀਆਂ ਦੇ ਖਾਤੇ ਆ ਮਨਰੇਗਾ 'ਚ, ਕਿੰਨੇ ਆ ਲੁਧਿਆਣੇ 'ਚ? 1,21,000। ਕੇਵਲ 54,000 ਪਰਿਵਾਰਾਂ ਨੂੰ ਕੰਮ ਮਿਲਿਆ, ਜਾਣੀ ਕਿ 48% ਲੋਕਾਂ ਨੂੰ ਕੰਮ ਮਿਲਿਆ। ਤੇ ਜਿਹਦੇ ਵਿੱਚੋਂ, ਧਿਆਨ ਨਾਲ ਸੁਣਿਓ ਬੀਬੀਓ, ਕਿਉਂਕਿ ਇਹ ਜਿਹੜੇ ਬੀਜੇਪੀ ਵਾਲੇ ਐ ਇਹ ਗੜਬੜ ਕਰ ਰਹੇ ਆ, ਕਹਿੰਦੇ ਅਸੀਂ ਤਾਂ ਤੁਹਾਨੂੰ 125 ਦਿਨ ਦਿੱਤੇ। 125 ਦਿਨ ਨਹੀਂ ਦਿੱਤੇ, ਪਹਿਲਾਂ ਤਾਂ 1,21,000 ਚੋਂ ਅੱਧੇ ਬੰਦਿਆਂ ਨੂੰ ਕੰਮ ਮਿਲਿਆ ਤੇ 100 ਦਿਨ ਦਾ ਕੰਮ ਪਤਾ ਕਿੰਨੇ ਦੇ ਬੰਦਿਆਂ ਨੂੰ ਮਿਲਿਆ? 12 ਪਰਿਵਾਰਾਂ ਨੂੰ 100 ਦਿਨ ਦਾ ਕੰਮ ਮਿਲਿਆ ਆਪਣੇ ਲੁਧਿਆਣੇ 'ਚ 1,21,000 ਚੋਂ 100 ਦਿਨ ਦਾ। ਤੇ ਜਦੋਂ 12 ਪਰਿਵਾਰਾਂ ਨੂੰ 100 ਦਿਨ ਦਾ ਕੰਮ ਮਿਲਿਆ ਤੇ ਭਾਈ ਤੇਰੇ 125 ਦਿਨ ਤਾਂ ਪੂਰੇ ਹੀ ਨਹੀਂ ਹੋਣੇ। ਉਹਨੂੰ ਪਤਾ ਹੈ ਵੀ ਮੈਂ ਗੱਲੀ ਬਾਤੀ ਕਹੂੰਗਾ ਵੀ ਦਿਨ ਵਧਾਤੇ, ਪਰ ਦਿਨ ਵਧਾਉਣ ਦਾ ਕੀ ਫਾਇਦਾ ਹੋਇਆ? ਸਾਨੂੰ ਤਾਂ 100 ਦਿਨ ਵੀ ਪੂਰਾ ਨਹੀਂ ਹੁੰਦਾ। ਹੋਇਆ ਕਿਸੇ ਦਾ 100 ਦਿਨ? ਹੱਥ ਖੜੇ ਕਰਕੇ ਦੱਸੋ। ਉਹ ਪਿਛਲੀਆਂ ਬੀਬੀਆਂ ਵੀ ਹੱਥ ਖੜੇ ਕਰੋ। 100 ਦਿਨ ਮਿਲਿਆ ਕੰਮ? 50 ਦਿਨ ਵੀ ਨਹੀਂ ਮਿਲਿਆ। ਤੇ ਮੈਂ ਕੀ ਮੰਗ ਕੀਤੀ? ਤੇ ਵਿਧਾਨ lok sabha ਦੇ ਵਿੱਚ ਅਮਰ ਸਿੰਘ ਨੇ ਕਿਹਾ, ਕਹਿੰਦਾ ਸਰਦਾਰ ਅਮਰ ਸਿੰਘ ਜੀ ਕਹਿੰਦੇ, ਜਿਨ੍ਹਾਂ ਨੇ ਮਨਰੇਗਾ ਬਣਾਈ, ਉਹਨਾਂ ਨੇ ਕਿਹਾ ਸਾਡੀ ਦਿਹਾੜੀ 600 ਤੋਂ 700 ਰੁਪਿਆ ਕਰੋ, ਭਾਵੇਂ ਦਿਨ ਸਾਡਾ 100 ਹੀ ਰੱਖੋ, ਕਿਉਂਕਿ 700 ਰੁਪਿਆ ਅੱਜ ਦਿਹਾੜੀ ਹੋਣੀ ਚਾਹੀਦੀ ਹੈ। ਔਰ ਉਹਨਾਂ ਨੇ ਕਿਹਾ ਕਿ ਇਹਨੂੰ ਕਿਸਾਨੀ ਨਾਲ ਜੋੜ ਦਿਓ, ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜੇ ਮਜ਼ਦੂਰ ਕੰਮ ਕਰਦੇ ਆ ਉਹਨਾਂ ਨੂੰ ਵੀ ਫਾਇਦਾ ਹੋ ਜਾਏ ਤੇ 100 ਦਿਨ ਦਾ ਕੰਮ ਗਰੀਬ ਨੂੰ ਮਿਲਣ ਲੱਗ ਪਏ। ਇਹ ਕਾਂਗਰਸ ਪਾਰਟੀ ਦੀ ਸੋਚ ਹੈ। ਮੇਰੇ ਸਤਿਕਾਰਯੋਗ ਭਰਾਓ, ਮੋਦੀ ਸਾਹਿਬ ਕਹਿੰਦੇ ਕਾਨੂੰਨ ਬੜਾ ਚੰਗਾ ਹੈ। ਮੋਦੀ ਸਾਹਿਬ ਤਾਂ ਕਹਿੰਦੇ ਸੀ ਕਿਸਾਨਾਂ ਦਾ ਕਾਨੂੰਨ ਵੀ ਬੜਾ ਚੰਗਾ ਹੈ। ਤੁਸੀਂ ਦੇਖਿਆ ਤਿੰਨ ਕਾਲੇ ਕਾਨੂੰਨ, ਉਹ ਕਹਿੰਦੇ ਸੀ ਇਹ ਵੀ ਬੜਾ ਚੰਗਾ ਕਾਨੂੰਨ ਹੈ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ, ਮੁਕੰਮਲ ਤੌਰ ਤੇ ਮਨਰੇਗਾ ਬੰਦ ਹੋ ਜਾਏਗੀ। ਸਤਿਕਾਰਯੋਗ ਮੇਰੀਓ ਮਾਤਾਓ ਭੈਣੋ, ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ bhagwant mann, ਉਹਨਾਂ ਨੇ ਪੰਜਾਬ ਦੀ ਵਿਧਾਨ ਸਭਾ ਬੁਲਾਈ, 80 ਲੱਖ ਰੁਪਇਆ ਕਰੋੜ ਰੁਪਇਆ ਖਰਚਾ ਕੀਤਾ ਤੇ ਇੱਕ ਨਿੰਦਾ ਪ੍ਰਸਤਾਵ ਲਿਆਂਦਾ, ਜਿਵੇਂ ਪਹਿਲਾਂ 7-8 ਨਿੰਦਾ ਪ੍ਰਸਤਾਵ ਲੈ ਕੇ ਆਏ ਹੈ ਕਿ ਇਹ ਮਨਰੇਗਾ ਦਾ ਕਾਨੂੰਨ ਗਲਤ ਬਣਾਇਆ ਜਾ ਰਿਹਾ ਹੈ। ਉਹ ਭਲਿਆ ਮਾਨਸਾ, ਹਜੇ ਕਾਨੂੰਨ ਬਣਿਆ ਨਹੀਂ ਸੀ ਤਾਂ ਤੇਰੇ ਰਾਜ ਦੇ ਵਿੱਚ ਕੇਵਲ 12 ਪਰਿਵਾਰਾਂ ਨੂੰ ਲੁਧਿਆਣੇ 'ਚ 1,21,000 ਪਰਿਵਾਰਾਂ ਚੋਂ ਕੇਵਲ 12 ਪਰਿਵਾਰਾਂ ਨੂੰ 100 ਦਿਨ ਦਾ ਰੋਜ਼ਗਾਰ ਮਿਲਿਆ। ਤੂੰ ਹੁਣ ਕੀ ਕਰ ਰਿਹਾ ਹੈ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ? ਪੈਸਾ ਰੱਖੋ ਔਰ ਇਹ ਗੱਲ ਕਹੋ ਪੰਜਾਬ ਦੀ ਵਿਧਾਨ ਸਭਾ 'ਚ ਕਿ ਮੈਂ ਜਦ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਹੁੰਦਾ, ਤਦ ਤੱਕ ਮੈਂ ਪੰਜਾਬ ਦੇ ਲੋਕਾਂ ਦੀ ਮਨਰੇਗਾ ਬੰਦ ਨਹੀਂ ਹੋਣ ਦਿਆਂਗਾ। ਅੱਜ ਪੰਜਾਬ ਦੇ ਹਾਲਾਤ ਬਹੁਤ ਮਾੜੇ ਐ। 1000 ਰੁਪਏ ਨੂੰ ਤਰਸ ਰਹੀਆਂ ਮੇਰੀਆਂ ਮਾਵਾਂ। ਹੁਣ ਸਕੀਮ ਬਣਾਉਂਦਾ ਫਿਰਦਾ ਹੈ, ਕਹਿੰਦਾ ਦਿਆਂਗੇ 1000 ਰੁਪਿਆ, ਇਲੈਕਸ਼ਨ ਆ ਗਿਆ, ਪੈਸੇ ਲੈ ਲਿਓ, ਲੇਕਿਨ ਝਾੜੂ ਨੂੰ ਵੋਟਾਂ ਨਾ ਪਾਇਓ। ਮੇਰੀਓ ਸਤਿਕਾਰਯੋਗ ਮਾਤਾਓ ਭੈਣੋ, ਆਪਣਾ ਬੇੜਾ ਮਾੜਾ ਹਾਲ ਕਰਤਾ ਇਹਨੇ, ਪੰਜਾਬ ਦਾ ਮਾੜਾ ਹਾਲ ਕਰਤਾ ਇਸ ਵਿਅਕਤੀ ਨੇ। ਅੱਜ ਪੰਜਾਬ ਦੇ ਅੰਦਰ ਨਾ ਕੋਈ ਇੰਡਸਟਰੀ ਲਾ ਰਿਹਾ ਹੈ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਪੰਜਾਬ ਦੇ ਆਰਥਿਕ ਸੰਕਟ ਹੈ। ਅੱਜ ਮੈਂ ਵੇਖ ਰਿਹਾ ਸੀ ਬਘੇਲ ਸਾਹਿਬ, 1,75,000 ਰੁਪਏ ਸੋਨਾ ਹੋ ਗਿਆ, ਸੋਨਾ 1,75,000 ਹੋ ਗਿਆ 12 ਸਾਲਾਂ 'ਚ। ਮਨਮੋਹਨ ਸਿੰਘ ਦੇ ਰਾਜ 'ਚ ਇਹ ਸੋਨਾ 22,000 ਰੁਪਏ ਤੋਲਾ ਹੁੰਦਾ ਸੀਗਾ। ਆ ਸਾਡਾ ਗੈਸ ਦਾ ਸਿਲੰਡਰ 350 ਦਾ ਮਿਲਦਾ ਸੀਗਾ, ਅੱਜ 1250 ਦਾ ਹੋ ਗਿਆ। ਆ 400 ਰੁਪਏ ਦਾ ਗੱਟਾ ਡੀਏਪੀ ਦਾ ਮਿਲਦਾ ਹੁੰਦਾ ਸੀ, 100 ਰੁਪਏ ਦਾ ਹੋ ਗਿਆ, ਜਿਹੜਾ ਮਿਲਦਾ ਨਹੀਂ ਹੈ। ਸੋ ਮੈਂ ਆਪ ਨੂੰ ਕਹਿਣਾ ਚਾਹਣਾ ਕਿ ਤਕੜੇ ਹੋ ਜਾਓ, ਤਕੜੇ ਹੋ ਜਾਓ। ਆਪਾਂ ਸਾਰਿਆਂ ਨੇ ਰਲ ਕੇ ਪੰਜਾਬ ਦੀ ਲੜਾਈ ਲੜਨੀ ਹੈ, ਪੰਜਾਬ ਦੇ ਕਾਮਿਆਂ ਦੀ ਲੜਾਈ ਲੜਨੀ ਹੈ, ਕਿ ਪੰਜਾਬ ਦੇ ਗਰੀਬਾਂ ਦੀ, ਮਿੱਧਿਆਂ ਦੀ, ਕੁਚਲਿਆਂ ਦੀ, ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਵਪਾਰੀਆਂ ਦੀ, ਪੰਜਾਬ ਦੇ ਉਹਨਾਂ ਤਮਾਮ ਲੋਕਾਂ ਦੀ ਜਿਨ੍ਹਾਂ ਨੇ ਪੰਜਾਬ ਨੂੰ ਬਣਾਇਆ ਹੈ, ਉਹਨਾਂ ਦੀ ਅਸੀਂ ਲੜਾਈ ਲੜਨੀ ਹੈ। ਮੇਰੇ ਸਤਿਕਾਰਯੋਗ ਭਰਾਓ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਨਾ ਚਾਹਣਾ। ਸਰ, ਇੱਕ ਦਾਖੇ ਦੇ ਲੋਕ ਹੈ ਭਾਈ, ਬੋਲੋ ਸਾਰੇ ਦਾਖੇ ਵਾਲਿਓ ਹੱਥ ਖੜੇ ਕਰੋ, ਸਾਰੇ ਦਾਖੇ ਵਾਲੇ ਹੱਥ ਖੜੇ ਕਰੋ। ਇਹ ਕਈ ਵਾਰੀ ਹੁੰਦਾ ਹੈ ਸਰ कि ये इधर उधर से नहीं बुलाया किसी को, ये ਹਲਕੇ ਕਾ ਨਰੋਲ ਜਿਹੜਾ ਇਹ ਦਾਖੇ ਦਾ ਇਕੱਠ ਹੈ ਬਈ, ਮਾਰੋ ਨਾਰਾ ਮਾਰੋ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਸੋ ਅੱਜ ਮੈਂ ਇੱਕ ਗੱਲ ਹੋਰ ਕਹਿਣੀ ਚਾਹਣਾ। ਆ ਪਿੱਛੇ ਜੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਅਸੀਂ 10 ਸੀਟਾਂ ਜਿੱਤੇ। ਬੈਠੇ ਰਹੋ ਬਈ 2 ਮਿੰਟ, ਠੀਕ ਹੈ। ਕੋਈ ਬੰਦਾ 2 ਸੀਟਾਂ ਜ਼ਿਆਦਾ ਜਿੱਤ ਗਿਆ ਹੋਣਾ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਪਤਾ ਨਹੀਂ ਦਾਖਾ। ਔਰ ਮੈਂ ਅੱਜ ਦੇ ਇਸ ਇਕੱਠ 'ਚ ਕਹਿਣਾ ਚਾਹਣਾ, ਉਹ ਸਾਡਾ ਵੱਡਾ ਭਰਾ ਜਿਹਨੇ 15 ਸਾਲਾਂ 'ਚ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਹੈ, ਜਿਹੜਾ ਕਾਂਗਰਸ ਪਾਰਟੀ ਦੇ ਨਾਲ ਹਮੇਸ਼ਾ ਖੜਿਆ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਹੱਥ ਜੋੜਦਾ ਹੈ, ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰਹੇ। ਔਰ ਤੁਸੀਂ ਲੋਕਾਂ ਨੇ ਅੱਜ ਇਸ ਗੱਲ ਤੇ ਮੋਹਰ ਲਾਤੀ ਹੈ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਦਾਖੇ ਵਾਲਿਓ, ਇਸ ਬੰਦੇ ਨੂੰ ਐਮਐਲਏ ਨਹੀਂ ਬਣਿਆ, ਲੇਕਿਨ ਇਸ ਬੰਦੇ ਨੇ ਐਮਐਲਏ ਤੋਂ ਜ਼ਿਆਦਾ ਕੰਮ ਦਾਖੇ ਦੇ ਲੋਕਾਂ ਦੇ ਔਰ ਆਪਣੇ ਲੋਕਾਂ 'ਚ ਵਿਚਰਿਆ। ਜੇ ਮੇਰੀ ਗੱਲ ਗਲਤ ਹੈ ਤਾਂ ਦੱਸ ਦਿਓ। ਲੋ ਇੱਕ ਅੱਜ ਦੀ ਇਸ ਰੈਲੀ ਤੇ ਇਹ ਵੀ ਪ੍ਰਣ ਕਰਕੇ ਜਾਓ ਕਿ ਸੰਦੀਪ ਸਿੰਘ ਸੰਧੂ ਨੂੰ ਅਸੀਂ ਉਹਦਾ ਮੁੱਲ ਮੋੜਾਂਗੇ, ਟਾਈਮ ਆਉਣ ਤੇ ਮੁੱਲ ਮੋੜਾਂਗੇ। ਦਾਖੇ ਵਾਲਿਓ, ਤਗੜੇ ਹੋ ਕੇ, ਔਰ ਅਸੀਂ ਤੁਹਾਡੀ ਸੇਵਾ ਦੇ ਵਿੱਚ ਮੈਂ ਔਰ ਸੰਦੀਪ ਸੰਧੂ ਸਾਹਿਬ, ਜੇ ਕਿਤੇ ਗਲਤੀ ਹੋ ਗਈ ਅਸੀਂ ਮਾਫੀ ਵੀ ਮੰਗਦੇ ਆ, ਲੇਕਿਨ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਤੁਹਾਡੇ ਕੂਕਰ ਬਣ ਕੇ, ਤੁਹਾਡੇ ਬੂਟ ਝਾੜ ਕੇ ਤੁਹਾਡੀ ਇਸੇ ਤਰ੍ਹਾਂ ਸੇਵਾ ਕਰਦੇ ਰਵਾਂਗੇ। ਮੇਰੇ ਹੱਥ ਜੋੜ ਕੇ ਬੇਨਤੀ ਹੈ, ਇਸੇ ਤਰ੍ਹਾਂ ਤੁਸੀਂ ਸਾਰਿਆਂ ਨੇ ਤਕੜੇ ਹੋ ਕੇ ਕਾਂਗਰਸ ਪਾਰਟੀ ਨੂੰ ਬੁਲੰਦ ਰੱਖਣਾ ਤੇ ਸੰਦੀਪ ਸਿੰਘ ਸੰਧੂ ਨੂੰ ਚੜ੍ਹਦੀ ਕਲਾ 'ਚ ਰੱਖਣਾ। ਲਓ ਵੀ ਤਿੰਨ ਨਾਰੇ।